ਬਈ ਅੱਜ ਤਾਂ ਤੁਹਾਨੂੰ P B ਬੱਤੀ ਚੈਨਲ ਨੂੰ ਦੇਣੇ ਪੈਣੇ ਆ ਸਟਾਰ ਪੰਜ ਦੋਸਤੋ। ਤੁਹਾਡੀ ਡਿਮਾਂਡ ਤੇ balachour ਤੋਂ ਕਰ ਰਹੇ ਆ Live ਦੋਸਤੋ, balachour ਤੋਂ ਕਰ ਰਹੇ ਆ Live ਦੋਸਤੋ। ਸਤਿ ਸ਼੍ਰੀ ਅਕਾਲ, P B ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਆਪਣੇ ਕਿਸੇ ਪਰਸਨਲ ਕੰਮ ਆਏ ਸੀਗੇ ਔਰ ਬਹੁਤ ਸਾਰੇ ਵੀਰਾਂ ਦੀ, ਭੈਣਾਂ ਦੀ ਡਿਮਾਂਡ ਸੀ ਕਿ ਕਦੀ balachour ਤੋਂ ਵੀ Live ਦਿਖਾਓ, ਔਰ ਬਹੁਤ ਸਾਰੇ ਵੀਰ ਭੈਣ ਭਰਾ ਪਰਸਨਲ ਲੈਵਲ ਤੇ ਵੀ ਜੁੜੇ ਹੋਏ ਆ, ਫੇਸਬੁੱਕ ਥਰੂ ਵੀ ਜੁੜੇ ਹੋਏ ਆ। ਥੋੜੀ ਦੇਰ ਪਹਿਲਾਂ ਅਸੀਂ ਥੋੜਾ ਘਾਟੇ ਵੱਲ ਵੀ ਜਾ ਕੇ ਆਏ ਸੀਗੇ, ਕੀ ਕਹਿੰਦੇ ਵੀ ਜੀ ਉਹਨੂੰ, ਘਾਟਾ ਹੀ ਕਹਿੰਦੇ ਆ, ਉਧਰ ਜਾ ਕੇ ਵੀ ਬੜੀ ਗ੍ਰੀਨਰੀ ਸੀਗੀ ਔਰ ਬੜਾ ਮਨ ਖੁਸ਼ ਹੋਇਆ।
ਘੱਟ ਹੀ ਕਹਿੰਦੇ।
ਔਰ ਸਾਨੂੰ ਹੁਣ ਪਤਾ ਲੱਗਿਆ ਕਿ ਜਦੋਂ ਕਈ ਵੇਲੇ ਫਰੈਸ਼ ਫਰੈਸ਼ ਜੀ ਏਅਰ ਆਉਂਦੀ ਹੈ ਤਾਂ ਕਿੱਧਰੋਂ ਆਉਂਦੀ ਹੈ, ਤਾਂ balachour ਵਾਲੇ ਪਾਸਿਓਂ ਤਾਜ਼ਗੀ ਆਉਂਦੀ ਹੈ। ਤਾਂ ਤੁਹਾਨੂੰ ਥੋੜੇ ਜਿਹੇ balachour ਦੇ ਦਰਸ਼ਨ ਕਰਾ ਦੇਣੇ, ਕਿਉਂਕਿ ਮੈਂ ਜਦ ਪਿੱਛੇ ਜਿਹੇ ਯੂਕੇ ਵੀ ਗਿਆ ਸੀ ਤਾਂ ਮੈਨੂੰ ਬਹੁਤ ਭਰਾ ਜਿਹੜੇ ਯੂਕੇ ਤੋਂ ਉਹਨਾਂ ਦੀ ਕਾਲਸ ਆਈਆਂ ਸੀ, ਇੱਕ ਦੋ ਜਣੇ ਤਾਂ ਮਿਲੇ ਵੀ ਸੀ ਮੈਨੂੰ, ਜਿਨ੍ਹਾਂ ਨੇ ਕਿਹਾ ਸੀ ਕਿ ਭਾਜੀ ਯਾਰ ਜਦ ਇੰਡੀਆ ਜਾਓਗੇ ਤਾਂ balachour ਜ਼ਰੂਰ ਦਿਖਾ ਦਿਆ ਕਰੋ। ਤਾਂ ਅੱਜ ਹਲਕੀ ਫੁਲਕੀ ਨਾਲ ਦੀ ਨਾਲ ਗੱਲਬਾਤ ਰੱਖਣੀ ਹੈ, balachour ਤੁਹਾਨੂੰ ਦਿਖਾਣਾ। ਵੈਸੇ ਮੈਂ ਬਹੁਤਾ ਕੱਲੀ ਕੱਲੀ ਚੀਜ਼ ਦਾ ਜਾਣਕਾਰ ਨਹੀਂ ਆ, ਤੁਸੀਂ ਕਮੈਂਟ ਕਰਦੇ ਰਹੀਓ, ਆਪਾਂ ਤੁਹਾਡਾ ਨਾਮ ਲੈਂਦੇ ਰਹਿਣਾ ਤੇ ਆਪਾਂ ਵੀਡੀਓ ਜਿਹੜੀ ਦਿਖਾਈ ਜਾਣੀ ਆ। ਜੀ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤਾਂ ਵੀਰ ਨੇ ਦਿਖਾਇਆ ਕਿ ਉਹ Live ਦੇਖ ਰਹੇ ਆ। ਇਹ ਆਪਾਂ ਇੱਧਰ ਦਿਖਾ ਦਈਏ,
ਬਾਬਾ ਬਲਰਾਜ
ਮੰਦਿਰ ਹੈ ਜੀ,
ਬਾਬਾ ਬਲਰਾਜ।
ਦਰਸ਼ਨ ਕਰਾ ਦਈਏ ਜੀ, ਸਾਡੇ ਬਾਬਾ ਬਲਰਾਜ ਜੀ ਦਾ ਮੰਦਿਰ ਹੈ ਜੀ। ਔਰ ਅੱਗੇ ਨਾਕਾ ਵੀ ਮੇਰੇ ਖਿਆਲ ਲੱਗਿਆ ਹੋਇਆ, ਦੋ ਡੀਐਸਪੀ ਜਿਹੜੇ ਉਹ ਨਾਕੇ ਤੇ ਮੌਜੂਦ ਨੇ, ਸਖਤ ਨਾਕਾ ਲੱਗਿਆ ਹੋਇਆ ਲੱਗਦਾ। ਬਲਵੀਰ ਸਿੰਘ ਜੀ ਕਹਿ ਰਹੇ ਜੀ ਆਇਆਂ ਨੂੰ ਵੀਰ ਜੀ, ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡੀ ਇਸ ਮਿਠਾਸ ਭਰਪੂਰ ਜੀ ਆਇਆਂ ਵਾਸਤੇ। ਔਰ ਅੱਗੇ ਨਾਕਾ ਜਿਹੜਾ ਸਖਤ ਲੱਗਿਆ ਹੋਇਆ, ਲੋਕ ਸਭਾ ਇਲੈਕਸ਼ਨ ਕਰਕੇ ਮੇਰਾ ਖਿਆਲ ਸਖਤੀ ਹੈ, ਜੇ ਕੋਈ ਹੋਰ ਕਾਰਨ ਵੀ ਹੋਇਆ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤਾਂ ਜਦੋਂ ਐਪਰੀਸੀਏਸ਼ਨ ਮਿਲਦੀ ਬੜਾ ਚੰਗਾ ਲੱਗਦਾ। ਵੀ ਜੇ ਮੈਂ ਕਹਿੰਦਾ ਸਾਹਮਣੇ ਚੱਲਦੇ ਆ, ਇੱਧਰ ਦੋ ਸੀਨੀਅਰ ਅਫਸਰਾਂ ਅਫਸਰ ਸਾਹਿਬਾਨ ਮੌਜੂਦ ਨੇ ਔਰ ਬੜੀ ਅੱਛੀ ਰਿਕਵਰੀ ਜਿਹੜੀ ਹੈ ਉਹ ਪਿਛਲੇ ਦਿਨੀ ਅਸੀਂ ਜਿਹੜੀ ਸ਼ੇਅਰ ਵੀ ਕੀਤੀ ਹੈ balachour ਪੁਲਿਸ ਵੱਲੋਂ ਕੀਤੀ ਗਈ ਹੈ ਜੀ। ਇੱਕ ਤਾਂ ਚਮੰਡਾ ਫਿਲਿੰਗ ਸਟੇਸ਼ਨ ਤੇ ਤੇ ਇੱਕ ਹੋਰ ਸੀ ਸੋਨੇ ਚਾਂਦੀ ਦੇ ਗਹਿਣੇ ਚੋਰੀ ਕੀਤੇ ਗਏ ਸੀ। ਹਰਪ੍ਰੀਤ ਕੁਮਾਰ ਜੀ ਕਹਿੰਦੇ ਜੈ ਹੋ, ਜੈ ਹੋ ਜੀ, ਬਾਬਾ ਬਲਰਾਜ ਜੀ ਦੀ ਜੈ ਹੋ। ਔਰ balachour ਵਾਲੇ ਜਿਹੜੇ ਦੀਪ ਵਰਮਾ ਜੀ ਕਹਿ ਰਹੇ welcome. Balachaur ਵਾਲੇ ਸਾਡੇ ਭਰਾ ਬਹੁਤ ਪਿਆਰੇ ਆ, ਮਿਠਾਸ ਬਹੁਤ ਹੈ। ਔਰ ਚੌਧਰੀ ਪਰਿਵਾਰ ਬਹੁਤ ਸਾਡੇ ਨਾਲ ਜੁੜੇ ਹੋਏ ਆ, ਸਾਡੇ ਬਜਾੜ ਫੈਮਿਲੀ ਸਾਡੇ ਨਾਲ ਜੁੜੀਆਂ ਹੋਈਆਂ, ਬਹੁਤ ਨਿੱਘੇ ਸੁਭਾਅ ਦੇ ਹੁੰਦੇ ਆ balachour ਏਰੀਏ ਵਾਲੇ। ਅਨੂ ਸ਼ਰਮਾ ਜੀ ਕਹਿੰਦੇ ਗੁੱਡ ਈਵਨਿੰਗ ਜੀ, ਗੁੱਡ ਈਵਨਿੰਗ ਭੈਣ ਜੀ। ਔਰ ਮੇਰੇ ਇੱਕ ਦੋ ਹੋਰ ਵੀ ਬੜੇ ਪਿੰਡਾਂ ਤੋਂ ਇੱਧਰ ਖਾਸ ਦੋਸਤ ਹੈ, ਮੈਂ ਜੇ ਨਾਮ ਨਾ ਲਿਆ ਤਾਂ ਗੁੱਸਾ ਕਰ ਜਾਣਾ। ਇੱਕ ਮੇਰਾ ਦੋਸਤ ਚੇਤਨ ਭੂੰਬਲਾ, ਹੋਰ ਵੀ ਮੇਰੇ ਕਈ ਫਰੈਂਡ ਇੱਧਰੋਂ ਇਸ ਏਰੀਏ ਚੋਂ ਨੇ, ਮੇਲ ਮਿਲਾਪ ਘੱਟ ਹੁੰਦਾ। ਲਓ ਜੀ ਤੁਹਾਨੂੰ balachour ਦੇ ਸ਼ਰਮਾ ਦੇ ਭੱਦੀ ਰੋਡ ਤੇ ਕਹਿੰਦੇ ਆ ਉਹ ਆਉਨੇ ਆ ਜੀ, ਉੱਧਰ ਵੀ ਆਉਨੇ ਆ। ਸ਼ਰਮਾ ਆਗਰਾ ਚਾਟ ਵਾਲਾ, ਆਗਰਾ ਚਾਟ ਕਾ ਭੰਡਾਰ ਹੈ ਇਹ ਤੋ। ਉਹ ਬਾਈ ਪਰਲੇ ਪਾਸਿਓਂ ਦੇਖਦਾ ਸਿਆਣ ਦਾ ਕੀ ਹੁੰਦਾ ਕੀ ਪਿਆ। ਕੋਈ ਗੱਲ ਨਹੀਂ ਜੀ। ਆਹ ਨਾਗਣੀ ਨੂੰ ਸੜਕ ਤੇ ਛੱਡ ਗਿਆ ਖੁੱਲੀ ਹੈ, ਨਾਗਣੀ ਇੱਥੋਂ ਚੱਕ ਬਾਈ। ਉਹ ਬੰਦਾ ਹੈਰਾਨ ਹੋਇਆ ਦੇਖਦਾ ਆ ਸਿਆਣੋ ਕੌਣ ਹੈ। ਗਹੂਨ ਰੋਡ ਹੈ ਕਹਿੰਦੇ ਜੀ ਇਹ। ਨਹੀਂ ਭੱਦੀ ਰੋਡ ਤੇ ਤਾਂ ਜਾਵਾਂਗੇ ਜੀ, ਇੰਨਾ ਕੁ ਤਾਂ ਸਾਨੂੰ ਪਤਾ, ਭੱਦੀ ਰੋਡ ਤੇ ਜਾਵਾਂਗੇ, ਇਹ ਗਹੂਨ ਰੋਡ ਹੈ। ਔਰ ਬਈ ਕਮਾਲ ਕੀਤੀ ਪਈ, ਅਸੀਂ ਘਾਟੇ ਤੇ ਜਾ ਕੇ ਆਏ ਆ, ਇੰਨੀ ਗ੍ਰੀਨਰੀ ਇੰਨੀ ਗ੍ਰੀਨਰੀ, ਮਜ਼ਾ ਆ ਗਿਆ। ਮੈਂ ਤਾਂ ਭੁੱਲਿਆ ਵਿਸਰਿਆ ਫਿਰਦਾ ਸੀ। ਅਸੀਂ ਉਹੀ ਹੁੰਦਾ ਨਾ, ਘਰ ਦਾ ਜੋਗੀ ਜੋਗਣੀ, ਬਾਹਰਲਾ ਜੋਗੀ ਸਿੱਧ। ਤਾਂ ਧਰਮਿੰਦਰ ਕੁਮਾਰ ਜੀ ਥੰਬਸ ਅਪ ਕਰਨੇ, ਬਹੁਤ ਸ਼ੁਕਰੀਆ ਸਰ। ਤੇ ਮਤਲਬ ਤੁਸੀਂ ਕਈ ਵੇਲੇ ਜਿਹੜੀ ਜਗ੍ਹਾ ਤੋਂ ਤੁਹਾਨੂੰ ਆਪਣਾਪਨ ਮਹਿਸੂਸ ਹੁੰਦਾ, ਤੁਸੀਂ ਆਓ ਤਾਂ ਐ ਲੱਗਦਾ ਕਿ ਪਹਿਲਾਂ ਜਗ੍ਹਾ ਕਿਤੇ ਦੇਖੀ ਆ, ਸਾਰੇ ਚਿਹਰੇ ਪਹਿਲਾਂ ਕਿਤੇ ਨਾ ਕਿਤੇ ਵਾਕਫ ਹੈ। ਰੈਂਪੀ ਉਦਨੇ ਵਾਲੀਆ ਕਰਨੇ ਆਮ ਆਦਮੀ ਕਲੀਨਿਕ ਕੋਲ ਆਉਨੇ ਆ ਜੀ, ਆਉਨੇ ਆ, ਰੱਬ ਕਲੀਨਿਕਾਂ ਤੋਂ ਤਾਂ ਦੂਰ ਰੱਖੇ ਸਾਨੂੰ। ਹੈ ਆ ਲੋ ਜੀ, ਕਿਆ ਸ਼ਾਨਦਾਰ ਜਗ੍ਹਾ ਹੈ ਜੀ balachour. ਨਵੀਂ ਨਗਦਾ ਦੀ ਹੱਟੀ, ਇਹ ਨਗਦਾਂ ਦੀ ਹੱਟੀ, ਆਧਾਰ ਬੰਦ ਹੈ। ਸੋਨੀ ਲੋਈ ਕਹਿੰਦੇ ਚੋਰੀਆਂ ਦੀ ਤਾਂ ਹਨੇਰੀਆਂ ਆਈਆਂ ਪਈਆਂ ਗੜ੍ਹਸ਼ੰਕਰ ਤੋਂ, ਰੋਜ਼ ਕੋਈ ਨਾ ਕੋਈ ਚੋਰੀ ਹੁੰਦੀ। ਮਹਾਰਾਜ ਨਵਾਂ ਸ਼ਹਿਰ ਵੀ ਪਿੱਛੇ ਨਹੀਂ ਆ। ਤੁਸੀਂ ਮੈਂ ਕੱਲ ਵੀ ਗੱਲ ਕੀਤੀ ਸੀ, ਚੋਰਾਂ ਨਸ਼ੇੜੀਆਂ ਦੇ ਹੱਡੀ ਰਚ ਗਈ ਆ ਚੋਰੀ, ਤੇ ਇਹ ਹਟਦੇ ਨਹੀਂ ਪਈ। ਰੈਂਪੀ ਉਤਨੇ ਵਾਲੇ ਕਹਿ ਰਹੇ ਅਸੀਂ ਤਾਂ ਬਾਹਰ ਆ ਭਾਜੀ, ਪਰ ਤੁਹਾਡਾ ਦਿਲ ਤਾਂ balachour ਚ ਹੀ ਆ ਭਾਜੀ। ਪਿਆਰ ਮੁਹੱਬਤ ਬਣਿਆ ਰਹਿਣਾ ਚਾਹੀਦਾ। ਸਾਡੇ ਭਰਾ ਜਿਹੜੇ ਬਾਹਰ ਆ ਉਹ ਤੰਦਰੁਸਤ ਰਹਿਣ, ਮਾਲਕ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਕੋਈ ਮਜਬੂਰੀ 'ਚ ਜਾਂਦਾ, ਕਿਹਦਾ ਦਿਲ ਕਰਦਾ ਆਪਣਾ ਸੋਹਣਾ ਜਿਹਾ ਸ਼ਹਿਰ ਛੱਡ ਕੇ ਜਾਣ ਨੂੰ। ਲੈ ਵੀ ਟੋਏ ਇੱਥੇ ਵੀ ਸੁੱਖ ਨਾ ਬਹੁਤ ਆ। ਸੁਦੇਸ਼ ਪਾਰੋਵਾਲੀਆ ਥੰਬਸ ਅਪ ਕਰ ਰਹੇ ਨੇ। ਰੈਂਪੀ ਉਦਨੋਵਾਲੀਆ, ਵਿਰਾਸਤੀ ਗੱਭਰੂ ਮਲਵਈ ਗਿੱਧਾ, ਉਹ ਵੀ ਥੰਬਸ ਅਪ ਕਰ ਰਹੇ ਨੇ। ਮੈਂ ਕਿਹਾ ਕੋਈ ਬੋਲੀ ਬੋਲੀ ਭੇਜ ਦਿੰਦੇ ਜੀ, ਮੈਂ ਬੋਲ ਕੇ ਦੱਸ ਦਿੰਦਾ ਤੁਹਾਨੂੰ। ਤਾਂ ਜੀ ਅਸੀਂ ਥੋੜਾ ਜਿਹਾ ਘਾਟੇ ਵੱਲ ਵੈਸੇ ਵੀ ਗਏ ਸੀ ਗ੍ਰੀਨਰੀ ਦੇਖਣ ਵੀ। ਤੇ ਰਘਵੀਰ ਸਿੰਘ ਕਹਿ ਰਹੇ ਨੇ ਨਾਈਸ ਬ్రో। ਦਿਨੇਸ਼ ਉਮਰ ਜੀ ਕਹਿ ਰਹੇ ਨੇ ਆਈ ਲਵ ਪੀਬੀ ਬੱਤੀ, ਆਈ ਲਵ you ਜੀ। ਆਹ ਦਿਖਾਓ ਜੀ ਸ਼ਿਵਾ ਡੈਰੀ, ਆ ਜੋ balachour ਦੀਆਂ ਚੀਜ਼ਾਂ ਆਪਾਂ ਦਿਖਾਈ ਜਾਣੀਆਂ। ਇਹ ਕਿੱਧਰ ਨੂੰ ਪਾਲੀ ਵਿਜੇ ਤੂੰ ਗੱਡੀ ਯਾਰ?
ਮੂਹਰੇ ਆ ਜਾਣਾ ਦੂਜਾ ਭੱਦੀ ਰੋਡ ਆ ਜਾਣਾ।
ਮੋਰੇ ਭੱਦੀ ਰੋਡ, ਪਹਿਲਾਂ ਗਹੂਣ ਰੋਡ ਦਿਖਾਣਾ ਸੀ ਨਾ ਆਪਾਂ ਥੋੜਾ। ਜਸਵਿੰਦਰ ਕੌਰ ਕਹਿ ਰਿਹਾ ਬਹੁਤ ਮਿਸ ਕਰਦੇ ਆਪਣੇ ਪਿੰਡਾਂ ਨੂੰ, ਮੈਂ ਇਟਲੀ ਤੋਂ। ਭੈਣ ਜੀ ਮੈਨੂੰ ਪਤਾ, ਮੈਂ ਜਦ ਪਿੱਛੇ ਯੂਕੇ ਗਿਆ ਤਾਂ ਬਹੁਤ ਬਹੁਤ ਭੈਣਾਂ ਬਹੁਤ ਭਰਾ ਮਿਲੇ ਮੈਨੂੰ।
ਮੰਡੀ ਆ ਗਈ ਜੀ।
ਮੈਂ ਇੱਕ ਦਿਨ ਤਾਂ ਟ੍ਰੇਨ 'ਚ ਟਰੈਵਲ ਕਰ ਰਿਹਾ ਸੀ ਤਾਂ ਮੈਨੂੰ ਮੁੰਡਾ ਮਿਲਿਆ, ਉਹ balachour ਦਾ ਹੀ ਸੀਗਾ, ਔਰ ਉਹਦੇ ਕਈ ਫਰੈਂਡ ਜਿਹੜੇ ਸਾਡੇ ਨਾਲ ਜੁੜੇ ਹੋਏ ਆ ਥਰੂ ਫੇਸਬੁੱਕ। ਤਾਂ ਲਾਡੀ ਰੱਤੂ ਜੀ ਕਹਿ ਰਹੇ ਨੇ ਗੁੱਡ ਜੌਬ, ਕਰਨੈਲ ਸਿੰਘ ਕਹਿ ਰਹੇ ਨੇ ਨਾਈਸ ਪਿਕ। ਮੈਂ ਕਿਹਾ ਜੀ ਤੁਹਾਡੀ ਕਿਰਪਾ। ਰਾਜ ਦਦਰਾਲ ਜੀ ਸਿੰਗਰ ਨੇ, ਸਾਡੇ ਭਰਾ ਨੇ ਵੱਡੇ, ਔਰ ਬੜਾ ਇਹਨਾਂ ਨੇ ਜ਼ਿੰਦਗੀ ਵਿੱਚ ਨਾਮਣਾ ਖੱਟਿਆ, ਬੜੀ ਮਿਹਨਤ ਕੀਤੀ ਰਾਜ ਦਦਰਾਲ ਜੀ ਨੇ। ਔਰ ਰਾਜ ਦਦਰਾਲ ਬਹੁਤ ਅੱਛੇ ਇਨਸਾਨ ਨੇ, ਪਰਸਨਲੀ ਵੀ ਜੇ ਕੋਈ ਉਹਨਾਂ ਨੂੰ ਮਿਲੇ ਤਾਂ ਮੋਹ ਲੈਂਦੇ ਆਪਣੇ ਵੱਲ, ਔਰ ਜ਼ਿੰਦਗੀ 'ਚ ਬਹੁਤ ਥੱਲੜੇ ਲੈਵਲ ਤੋਂ ਉੱਠ ਕੇ ਤਰੱਕੀ ਕੀਤੀ, ਇਸ ਕਰਕੇ ਆਪਾਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ। ਸਿੰਘ ਅਮਨ ਜੀ, Rajwinder Kaur ji, welcome to Balachaur, thank you ਭੈਣ ਜੀ। ਗੌਰਵ ਖੋਸਲਾ ਜੀ ਕਹਿ ਰਹੇ ਨੇ ਸੂਰੀ ਸਾਹਿਬ ਗੁੱਡ ਜੌਬ, ਧੰਨਵਾਦ ਜੀ। ਨਰਿੰਦਰ ਰੋਮੀ ਜੇਰੀਆ ਗੁੱਡ ਜੌਬ, ਧੰਨਵਾਦ ਜੀ। ਕੁਲਦੀਪ ਢਿੱਲੋਂ ਢਿੱਲੋਂ ਲਵ you truck ਭਰ ਕੇ, ਆ ਮੋਹਰੇ ਟਰਾਲੀ ਜਾਂਦੀ ਆ ਜੀ, ਟਰਾਲੀ ਭਰ ਕੇ ਕਹਿ ਦੋ। ਤੇ ਇਹ ਢਿੱਲੋਂ ਸਾਡੇ ਪਿੰਡ ਵਾਲੇ ਤਾਂ ਨਹੀਂ। ਦਿਲਰਾਜ ਝੱਲਣ ਕਹਿ ਰਹੇ ਨੇ ਮੰਡੀ ਦਾ ਹਾਲ ਬਹੁਤ ਖਰਾਬ ਹੈ ਜੀ, ਦਿਖਾ ਚੁੱਕੇ ਸਵੇਰੇ। ਅਹ ਵਿਰਾਸਤ ਗੱਭਰੂ ਮਰਵਈ ਕਿੱਦਾਂ ਕਹਿ ਰਹੇ ਨੇ ਸਾਹਬ ਜਵਾਨੀ ਨੂੰ ਸਮੇਂ ਦੀਆਂ ਸਰਕਾਰੇ, ਸਮੇਂ ਦੀਆਂ ਸਰਕਾਰਾਂ ਸਰਕਾਰਾਂ ਹੀ ਸਾਂਭ ਲੈਣ ਭਾਜੀ, ਉਹ ਕੁਰਸੀ ਸਾਂਭਣ ਤੱਕ ਹੀ ਆ। ਬਲਵੀਰ ਸਿੰਘ ਬਲਵੀਰ ਸਿੰਘ ਕਹਿ ਰਹੇ ਦਿਨੇਸ਼ ਸੂਰੀ ਸਾਹਿਬ ਜਿੰਦਾਬਾਦ ਜੀ।
ਕਿੱਧਰ ਜੀ?
ਨਹੀਂ ਜੀ ਮੈਂ ਤੁਹਾਡਾ ਛੋਟਾ, ਲੈ ਮੜ ਜਾ ਅੱਗੇ ਲੈ ਯਾਰ, ਆਪਾਂ balachour ਚ ਪੂਰਾ ਦਿਖਾ ਦੇਣਾ। ਅਹ ਭੱਦੀ ਰੋਡ ਤੇ ਆ ਗਏ ਜੀ ਆਪਾਂ।
ਭੱਦੀ ਰੋਡ ਆ ਗਿਆ।
ਅਸੀਂ ਵੀ ਇਟਲੀ ਤੋਂ ਕਮੈਂਟ ਬਹੁਤ ਧੜਾ ਧੜਾ ਰਹੇ ਆ ਜੀ। ਮੈਂ ਸ਼ਰਮਾ ਟੈਲੀਕਾਮ ਭੱਦੀ ਰੋਡ ਤੇ ਆ ਗਏ ਜੀ। ਸ਼ਰਮਾ ਜੀ ਤੁਹਾਡੇ ਕੋਲ, ਸ਼ਰਮਾ ਟੈਲੀਕਾਮ ਭੱਦੀ ਰੋਡ ਤੇ ਦੱਸ ਦਿਓ ਕਿੱਥੇ ਗਿਆ, ਦੇਖ ਲਓ ਦੁਕਾਨਾਂ ਸਾਰੀਆਂ ਅੱਜ। Good job bro, thank you ਜੀ। ਅਸੀਂ ਵੀ ਇਟਲੀ ਤੋਂ ਲਾਡੀ ਸਾਹਿਬ ਕਹਿ ਰਹੇ ਨੇ ਸਲੋ ਪਿੰਡ ਨੂੰ ਮਿਸ ਕਰੀਦਾ, ਬਸ ਸਲੋ ਪਿੰਡ ਤੁਹਾਡਾ ਫਾਸਟ ਹੋਇਆ ਹੁਣ ਬਹੁਤ ਹੈ। ਆਹ ਦੇਖੋ ਜੀ ਭੱਦੀ ਰੋਡ, ਲੈ ਜ਼ੂਮ ਪਹਿਲਾਂ ਹੋ ਗਿਆ ਸੀ। ਆਹ ਲਓ ਜੀ ਬਾਈਨ ਵੀ ਆ ਗਈ, ਬਾਈਨ। ਇਹ ਹੁਣ ਇਹੀ ਚੱਲਣਾ ਕੰਮ, ਗਰਮੀਆਂ ਵੱਧ ਗਈਆਂ। ਢਿੱਲੋਂ ਕੁਲਦੀਪ ਸਿੰਘ ਦਿਆਲਾ, ਲੈ ਸਾਡੇ ਦੁਆਬਾ ਕਿਸਾਨ ਯੂਨੀਅਨ ਵਾਲੇ ਸਾਡੇ ਭਰਾ ਆ। ਮੈਂ ਦਿੱਲੀ ਜਿੱਤ ਕੇ ਵਾਪਸ ਮੁੜੇ ਸੀ, ਐਵੇਂ ਕਿਵੇਂ ਨਹੀਂ ਸਮਝੀ ਆ, ਪੂਰਾ ਹਿੱਕ ਡਾਹ ਕੇ ਲੜਾਈ ਲੜੀ ਆ ਦੁਆਬਾ ਕਿਸਾਨ ਯੂਨੀਅਨ ਨੇ। ਬਿਨੇ ਕੁਸ਼ਵਾ ਬਿਨੇ ਜੀ ਮੈਸੇਜ ਕਰ ਰਹੇ ਨੇ ਭੱਦੀ ਰੋਡ ਦਾ ਬਹੁਤ ਬੁਰਾ ਹਾਲ ਹੈ ਜੀ। ਭਾਜੀ ਕਿਹੜਾ ਰੋਡ ਹੈ ਜਿਹਦਾ ਹਾਲ ਬੁਰਾ ਨਹੀਂ ਆ?
ਅਸਲ 'ਚ ਸਰਕਾਰਾਂ ਜਿਹੜੀਆਂ ਆ ਸਮੇਂ ਦੀਆਂ ਜਿਹੜੀਆਂ ਵੀ ਰਹੀਆਂ ਆ, ਉਹ ਹਉਮੈ ਦਾ ਕਚਰਾ ਆਪਣੇ ਸਿਰ ਤੇ ਰੱਖ ਕੇ ਘੁੰਮਦੀਆਂ, ਇਸ ਕਰਕੇ ਕਦੀ ਕਚਰਾ ਸਾਫ਼ ਹੋਇਆ ਹੀ ਨਹੀਂ। ਆਪਣੀ ਹਉਮੈ ਦੀ ਮਾਲਿਸ਼ ਕਰਦੇ ਆ ਬਸ, that's it, ਹੋਰ ਕੁਝ ਨਹੀਂ ਆ। ਲੋਕਾਂ ਬਾਰੇ ਕੌਣ ਸੋਚਦਾ? ਸਾਰੇ ਹੀ ਕਰੀ ਜਾਂਦੇ ਤੇਰਾਂ ਦੀਆਂ ਤੇਰਾਂ ਜਿੱਤ ਜਾਓਗੇ, ਫਿਰ ਜਿੱਤ ਜਾਓਗੇ ਸਾਨੂੰ ਕੀ ਭਾਅ ਆ? ਕੋਈ ਲੋਕਾਂ ਲਈ ਕਰੋ ਤਾਂ ਸਹੀ। ਹਾਂ, ਯੂ ਟਰਨ ਲੈ ਲਓ ਜੀ। ਮੈਂ ਕਿਹਾ ਦਿਖਾ ਦੇ ਅੱਜ ਵਿਜੇ, ਅੱਜ ਦਿਖਾ ਦੇ ਸਾਡੇ ਭੈਣ ਭਰਾ ਜਿਹੜੇ ਪਰਦੇਸਾਂ 'ਚ ਨੇ, ਬਹਿਰੀਨ ਤੋਂ ਨੇ।
ਹੂੰ
ਭੱਦੀ ਰੋਡ ਦਾ ਦੀ ਡਿਮਾਂਡ ਫਿਰ ਧੀਮਾਨ ਏਜੀ ਕਰ ਰਹੇ ਨੇ। ਲਾਡੀ ਰੱਤੂ ਕਹਿ ਰਹੇ ਨੇ ਇਸੇ ਤਰ੍ਹਾਂ ਸਲੋ ਪਿੰਡ ਦੀ ਦਾ ਦ੍ਰਿਸ਼ ਦਿਖਾਇਓ।
ਬਾਬਾ ਬਲਰਾਜ ਕਾਲਜ।
ਬਾਬਾ ਬਲਰਾਜ ਕਾਲਜ ਅਸੀਂ ਪਹੁੰਚ ਗਏ ਹਾਂ ਭਾਜੀ। ਮੈਂ ਕਹਿੰਦਾ ਮੈਂ ਸਵੇਰੇ ਉੱਠ ਕੇ ਰੋਜ਼ ਦੁਆ ਕਰਦਾ ਕਿ ਰੱਬਾ ਚੰਗੀ ਖਬਰ ਵੀ ਸਾਡੇ ਕੋਲ ਕੋਈ ਪਹੁੰਚੇ, ਪਰ ਪਹੁੰਚਦੀ ਨਹੀਂ ਜੀ, ਕੀ ਕਰੀਏ। ਫਿਰ ਜਦ ਕੋਈ ਤਕਲੀਫ 'ਚ ਫੋਨ ਕਰਦਾ ਤਾਂ ਆਪਾਂ ਸਾਰੇ ਪਾਸੇ ਆ ਜੀਦਾ। balachour ਤੋਂ ਵੀ ਸਾਡੇ ਕਈ ਭਰਾ ਆ ਜਿਹੜੇ ਸਾਨੂੰ ਖਬਰਾਂ ਭੇਜਦੇ ਰਹਿੰਦੇ, ਔਰ balachour ਦੀ ਹਰ ਖਬਰ ਆਪਾਂ ਅਪਡੇਟ ਕਰੀਦੀ ਆ, ਨਵੇਂ ਸ਼ਹਿਰ ਦੀ ਤਾਂ ਕਰਦੇ ਹੀ ਆ। ਸੋਨੂ ਸੈਣੀ ਉੜਾਪੜ ਤੋਂ, ਉੜਾਪੜ ਮੈਂ ਬਹੁਤ ਆਇਆ ਜੀ। ਤੁਸੀਂ ਯਕੀਨ ਮੰਨੋ ਕਿ ਕਈ ਸਾਲ ਲਗਾਤਾਰ ਰੋਜ਼ ਗੇੜਾ ਵੱਜਦਾ ਸੀਗਾ, ਕਿਉਂਕਿ ਜਦੋਂ ਸਕੂਲੋਂ ਛੁੱਟੀ ਹੁੰਦੀ ਸਾਡੀ ਬੱਸ ਬਾਇਆ ਉੜਾਪੜ ਆਉਂਦੀ ਸੀ, ਤਾਂ ਉੜਾਪੜ ਵੀ ਮੇਰੇ ਦਿਲ 'ਚ ਵੱਸਦਾ। ਵਿਨੋਦ ਬਾਰੀ ਜੀ ਕਹਿ ਰਹੇ ਨੇ ਓਕੇ ਜੀ। ਤਾਂ ਲਓ ਜੀ, ਹੁਣ ਆਪਾਂ ਨਾਲ ਦੀ ਨਾਲ ਦਿਖਾਈਏ ਤੁਹਾਨੂੰ ਭੱਦੀ ਰੋਡ। ਬਈ ਬਹੁਤ ਨਾਂ ਸੁਣਿਆ ਭੱਦੀ ਰੋਡ ਦਾ, ਔਰ ਭੱਦੀ ਰੋਡ ਪਿੱਛੇ ਜੇ ਆਪਾਂ ਉਦੋਂ ਆਏ ਸੀ ਨਾ ਜਦ ਬੱਬੂ ਮਾਨ ਆਇਆ ਸੀ ਹਨਾ, ਉਦੋਂ ਵੀ ਬਹੁਤ ਰਸ਼ ਸੀ। ਵੈਰੀ ਨਾਈਸ ਸਰ ਜੀ, God bless you all the time. Thank you very much Sonu Sandha ji. ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਪੂਰੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ। Meenu Kwatra ji, good job, thank you ma'am, thank you. ਆ ਲੋ ਜੀ ਭੱਦੀ ਰੋਡ। ਹੈਲੋ ਰੁੜਕੀ ਮੁਗਲਨ, ਬਹੁਤ ਸ਼ੁਕਰੀਆ। ਪੱਟੀ ਸਿਮਰਨ ਜੋਤ ਜੀ। ਹਰਮੇਲ ਸਿੰਘ ਹਰਮੇਲ ਸਿੰਘ ਕਹਿ ਰਹੇ ਨੇ balachour ਦੀ ਸਾਰੀ ਤਹਿਸੀਲ ਦਾ ਮਾੜਾ ਹਾਲ ਹੈ ਜੀ। ਮੈਂ ਉਹੀ ਤਾਂ ਪੁੱਛਦਾ ਜੀ, ਪੰਜਾਬ 'ਚ ਕਿਹੜੀ ਤਹਿਸੀਲ ਹੈ ਜਿਹਦਾ ਹਾਲ ਵਧੀਆ ਹਨਾ?
ਤੇਰਾ ਮੂਹਰੇ ਝੋਟਾ।
ਹਾਲ ਹੈ ਝੋਟਾ ਟੱਕਰ ਗਿਆ ਮੂਹਰੇ ਬਾਈ, ਸਿੰਘ ਨਾ ਮਾਰੇ ਹੋਰ ਸਾਡੀ ਕਾਲੀ ਸਕੋਰਪੀਓ ਦੇ ਵਿੱਚ ਸਿੰਘ ਫਸਾ ਜਾਵੇ। ਬਿਨੇ ਖੁਸ਼ਵਾ ਜੀ ਕਹਿ ਰਹੇ ਨੇ ਗੁੱਡ ਜੌਬ। ਵਿਜੇ ਹੀਨੂ ਸੱਲਣ ਜੀ ਨਾਈਸ ਕਹਿ ਰਹੇ ਨੇ। ਸਤਨਾਮ ਜੀ ਕਹਿ ਰਹੇ ਨੇ ਨਾਈਸ। ਧੀਮਾਨ ਏ ਜੀ ਕਹਿ ਰਹੇ ਨੇ ਭੱਦੀ ਪਿੰਡ। ਭੱਦੀ ਪਿੰਡ ਤਾਂ ਨਹੀਂ ਜਾਣਾ ਜੀ, ਰੋਡ ਤੋਂ ਥਾਣੇ, ਪਰ ਆਹ ਯਾਰ ਹੌਲੀ ਕਰ, ਆਹ ਕਿਵੇਂ ਦੇਖੋ ਫਿਰ ਵੀ ਇਹਨੂੰ ਕਹਿੰਦੇ ਆ ਜੀ ਮਿਹਨਤ, ਖੂਨ ਪਸੀਨਾ ਇੱਕ ਕਰਨਾ। ਆਲੇ ਦੁਆਲੇ ਚਿੱਕੜੇ ਚਿੱਕੜਾ, ਉਹ ਦੇਖੋ ਜੁੱਤੀਆਂ ਗੰਢਣ ਵਾਲੇ ਵੀ ਬੇਸ਼ੱਕ ਆਲੇ ਦੁਆਲੇ ਚਿੱਕੜ ਆ, ਪਰ ਫਿਰ ਵੀ ਆਪਣਾ ਕੰਮ ਇਮਾਨਦਾਰੀ ਨਾਲ ਕਰ ਰਹੇ ਨੇ। ਸੁਰੇਸ਼ ਸੈਣੀ ਕਹਿ ਰਹੇ ਨੇ ਗੁੱਡ ਜੌਬ। ਮਨੋਜ ਪੁੱਚਰ ਕਹਿ ਰਹੇ ਨੇ welcome to Balachaur. ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਤੁਹਾਡੀ। balachour ਸਾਡਾ ਆਪਣਾ ਆ। ਪਰ ਮੈਂ ਭੁੱਲ ਗਿਆ ਇੱਕ ਗੱਲ, ਸਾਡੇ ਬਹੁਤ ਸਤਿਕਾਰਯੋਗ ਸਰਦਾਰ ਜਸਵੀਰ ਸਿੰਘ ਨੂਰਪੁਰ ਸਾਹਿਬ ਨੇ ਦੱਸਿਆ ਸੀ ਮੈਨੂੰ ਕਿ ਚਾਰ ਜਗ੍ਹਾ ਜਿਨ੍ਹਾਂ ਦੇ ਪਿੱਛੇ balachour, ਜਿਵੇਂ balachour, ਗੁਣਾਚੌਰ, ਅਲਾਚੌਰ, ਇੱਕ ਹੋਰ ਕਿਹੜਾ ਸੀ ਵੀਰੇ?
ਇਹਦਾ balachour, ਗੁਣਾਚੌਰ, ਅਲਾਚੌਰ, ਇੱਕ ਕੋਈ ਹੋਰ ਚੌਰ ਮਿਸ ਕਰ ਰਿਹਾ, ਪਰ ਇਹਨੂੰ ਚੌਰ ਕਹਿੰਦੇ ਆ, ਚੌਰ ਜਿਵੇਂ ਚੌਰ ਹੁੰਦੀ ਹੈ ਨਾ। ਤੇ ਮੈਂ ਉਹ ਪੂਰੀ ਡਿਟੇਲ ਤੁਹਾਨੂੰ ਕਿਸ ਦਿਨ ਪਾਉਂਗਾ ਸਰਦਾਰ ਜਸਵੀਰ ਸਿੰਘ ਨੂਰਪੁਰ ਸਾਹਿਬ ਉਹਨਾਂ ਤੋਂ ਜਾਣ ਕੇ। ਉਹਨਾਂ ਨੇ ਬੜੀ ਰਿਸਰਚ ਕੀਤੀ ਹੈ ਇਦਾਂ ਕਿ ਚਾਰ ਚੌਰ ਕਿਉਂ ਕਿਹਾ ਜਾਂਦਾ। ਕਈ ਚੋਰ ਕਹਿੰਦੇ, ਬਲਾ ਚੋਰ ਨਹੀਂ ਹੈਗਾ, balachour ਆ। ਤਾਂ ਇਹ ਵੀ ਚੀਜ਼ ਕਲੀਅਰ ਹੋਣੀ ਬਹੁਤ ਜ਼ਰੂਰੀ ਆ। ਲਾਡੀ ਸ਼ੋਕਰ ਕਹਿ ਰਹੇ ਨੇ, ਕਿੱਦਾਂ ਹਾਲ ਆ ਬਾਈ ਜੀ? ਬਸ ਮਿਹਰਬਾਨੀ ਤੁਹਾਡੀ ਜੀ। ਦਵਿੰਦਰ ਸੈਣੀ ਜੀ ਕਮੈਂਟ ਕਰ ਰਹੇ ਨੇ, ਸੁਖਵਿੰਦਰ ਸੁੱਖ ਜੀ ਕਰ ਰਹੇ ਨੇ, ਬੱਚੇ ਦੇ ਨਾਲ ਫੋਟੋ ਲਾਈ ਆ, ਬਹੁਤ ਸੋਹਣੀ ਫੋਟੋ ਹੈ ਜੀ ਤੁਹਾਡੀ। ਪਿੰਕੀ ਡਡਵਾਲ ਜੀ ਕਹਿ ਰਹੇ ਨੇ, good job for awareness sir, thank you sir. Raj Kumar ਕਹਿ ਰਹੇ ਨੇ, ਸੂਰੀ ਸਾਹਿਬ ਆਜੋ ਘਰ ਨੇੜੇ ਆ। ਲੈ ਥੋੜੀ ਦੇਰ ਪਹਿਲਾਂ ਕਹਿੰਦੇ ਤਾਂ ਆਪਾਂ ਗੱਡੀ ਮੋੜ ਲੈਂਦੇ ਜੀ। ਵਜੇ ਮਾੜੀ ਹੌਲੀ ਕਰ ਲਾ, ਮੈਂ ਕਮੈਂਟਾਂ ਦੇ ਨਾਲ ਦੀ ਨਾਲ ਸ਼ਹਿਰ ਵੀ ਦਿਖਾਣਾ ਆ। ਵਿਜੇ ਹੀਨੂ ਸੱਲਣ ਕਰਨੇ, like your all videos from Seattle Washington. ਹਾਏ, ਕਦੀ ਅਸੀਂ ਵੀ ਕਿਤੇ ਵਾਸ਼ਿੰਗਟਨ ਸਾਫ ਸੁਫ ਹੋ ਕੇ ਆਵਾਂਗੇ ਕਿ ਨਹੀਂ? ਚਲੋ ਧੰਨਵਾਦ, ਬਹੁਤ ਸ਼ੁਕਰੀਆ ਜੀ ਸੱਲਣ ਸਾਹਿਬ। ਬਿਨੇ ਖੁਸ਼ਵਾ ਬੇ ਜੀ, ਪੁੱਤ ਥਾਣੇਦਾਰ ਦਾ, ਦੇਖੀ ਓਏ ਭਾਈ ਚਲਾਨ ਨਾ ਕੱਟਦੇ, ਪੁੱਤ ਥਾਣੇਦਾਰ ਨਵਾਂ ਸ਼ਹਿਰ ਦਾ ਮਾਣ ਤੇ ਧੜਕ ਪੱਤਰਕਾਰ ਸੂਰੀ ਵੀਰ, ਧੰਨਵਾਦ ਵੀਰ। ਰਾਜਨ ਸ਼ਰਮਾ ਕਹਿ ਰਹੇ ਨੇ, ਗੁੱਡ ਜੌਬ।
ਗੜਸ਼ੰਕਰ ਰੋਡ ਵਾਲੀ
ਗੜਸ਼ੰਕਰ ਰੋਡ ਤੇ ਪਾਲਾ ਵੀ ਆਪਾਂ ਅੱਜ balachour ਸਾਰਾ ਦਿਖਾਣਾ, balachour ਵੀ ਨਵੇਂ ਸ਼ਹਿਰ। ਇੱਧਰ ਦੇਖੋ ਜੀ ਸਨਸੈਟ, ਆਹਾ ਹਾ, ਆਹ ਉੱਪਰ ਦੇਖੋ, ਕਿਆ ਬਾਤਾਂ। ਐਸਪੀ ਸਾਹਿਬ ਵੀ ਆ ਗਏ ਨੇ, ਤਾਂ ਸੀਨੀਅਰ ਅਫਸਰ ਸਾਰੇ ਸੀਨੀਅਰ ਅਫਸਰ ਸਾਰੇ ਮੌਜੂਦ ਨੇ। ਔਰ
ਵਾਪਸੀ ਆ ਕਰ ਲਾਂਗੇ ਬਾਈਟ।
ਹੂੰ ਓਂਕਾਰ ਜੀ ਕਰ ਰਹੇ ਨੇ ਮੈਸੇਜ, ਨੰਦ ਚੋਰ, ਠੀਕ ਹੈ ਜੀ। balachour, ਅਲਾਚੌਰ, ਗੁਣਾਚੌਰ ਤੇ ਨੰਦ ਚੌਰ ਕਹਿ ਰਹੇ ਨੇ ਚੌਥਾ। ਤੇ ਇਹ ਜਿਹੜੇ ਚੌਰ ਨੇ ਇਹਨਾਂ ਦੇ ਪਿੱਛੇ ਇਹ ਕਿਉਂ ਚੌਰ ਲੱਗਦਾ, ਇਹ ਵੀਡੀਓ ਆਪਾਂ ਬਹੁਤ ਜਲਦੀ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰ ਦੇਣੀ ਆ। ਰਾਣਾ ਰੂਪ ਰਾਣੀ ਜੀ ਧੰਨਵਾਦ ਜੀ। ਰੋਹਿਤ ਜਾੜਲਾ ਜੀ ਕਹਿ ਰਹੇ ਨੇ, ਲੱਗੇ ਰਹੋ ਸੂਰੀ ਸਾਹਿਬ, ਬਹੁਤ ਮਿਹਰਬਾਨੀ ਸਰ। ਤੁਸੀਂ balachour ਦੇਖੋ ਜੀ, ਕਮਾਲਾਂ ਕੀਤੀਆਂ ਪਈਆਂ ਕਿ ਨਹੀਂ balachour ਵਾਲਿਆਂ ਨੇ। ਪਰ ਮੈਨੂੰ ਇੱਥੇ ਇੱਕ ਗੱਲ ਫੇਰ ਵੀ ਨਵੇਂ ਸ਼ਹਿਰ ਨਾਲੋਂ ਥੋੜੀ ਜੱਚੀ ਆ, ਜਾਂ ਮੇਰਾ ਧਿਆਨ ਫੋਨ 'ਚ ਆ, ਸੜਕਾਂ ਉਨੀਆਂ ਕਵਰ ਨਹੀਂ ਹਨਾ ਵੀਰੇ, ਚਿੱਟੀ ਪੱਟੀ ਤੋਂ ਪਰੇ ਹੀ ਆ ਕੰਮ, ਉਨਾ ਨਹੀਂ ਹੈਗਾ। ਜਾਂ ਆਪਾਂ ਬਹੁਤੇ ਭੀੜੇ ਬਾਜ਼ਾਰਾਂ 'ਚ ਗਏ ਨਹੀਂ, ਚਿੱਟੀ ਪੱਟੀ ਤੇ ਉਹ ਪਿੱਛੇ ਪਿੱਛੇ ਆ, ਚਿੱਟੀ ਪੱਟੀ ਤੇ ਅੱਗੇ ਕਬਜ਼ੇ ਬਹੁਤੇ ਨਹੀਂ ਹੈਗੇ ਜਿੱਦਾਂ ਆਪਣੇ ਸ਼ਹਿਰ 'ਚ ਆ। ਬੈਂਸ ਜੱਟ ਕਹਿ ਰਹੇ ਨੇ ਅੱਤ ਬਰੋ, ਤੁਹਾਡੇ ਨਾਲ ਹੀ ਆ ਜੀ। ਪ੍ਰੀਤ ਸੈਣੀ ਪ੍ਰੀਤ ਕਹਿ ਰਹੇ ਨੇ, welcome to Balachaur ਵੀਰ ਜੀ, ਨੀਅਰ ਹੋਮ। ਸ਼ੁਕਰੀਆ ਭੈਣ ਜੀ, ਫਿਰ ਕਿਸੇ ਵਾਰੀ ਜ਼ਰੂਰ ਆਵਾਂਗੇ। ਮੰਨਾ ਕਸ਼ਿਪ ਕਹਿ ਰਹੇ ਨੇ, good coverage all the time Suri Sahib and Vijay bro, thank you ਮੰਨੇ ਵੀਰ। ਔਰ ਤੁਹਾਡੇ ਬੇਟੇ ਦੀ ਤਸਵੀਰ ਜਦ ਅੱਖ ਮੂਹਰੇ ਆ ਜਾਂਦੀ ਨਾ, ਐਨ ਰੂਹ ਤਰੋ ਤਾਜ਼ਾ ਹੋ ਜਾਂਦੀ ਆ। ਪਰਮਾਤਮਾ ਤੁਹਾਡੇ ਬੇਟੇ ਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਕਿਆ ਤੋਹਫਾ ਦਿੱਤਾ ਤੁਹਾਡੇ ਬੇਟੇ ਨੇ ਆਪਣੇ ਦਾਦਾ ਜੀ ਨੂੰ ਉਹਨਾਂ ਦੇ ਜਨਮ ਦਿਨ ਤੇ, ਕਮਾਲ ਕਰਤੀ, ਕਮਾਲ ਕਰਤੀ। ਘਰ ਘਰ ਇਹੋ ਜਿਹੇ ਪੁੱਤ ਹੋਣ।
ਇਹ ਹੋਰ ਇਹ ਹੋਰ ਆ, ਇਹ ਹੋਰ ਆ ਮੰਨ ਉਹ ਨਹੀਂ ਹੈਗੇ, ਉਹ ਨਹੀਂ ਹੈਗੇ,
ਮੰਨਾ ਕਸ਼ਿਪ ਉਹ ਨਹੀਂ ਹੈਗੇ? ਅੱਛਾ ਅੱਛਾ, ਚਲੋ ਮੈਨੂੰ ਲੱਗਿਆ ਮੰਨਾ ਕਸ਼ਿਪ ਜੀ ਉਹ ਨੇ।
ਨਹੀਂ ਨਹੀਂ ਉਹ ਹੋਰ ਆ।
ਚਲੋ ਤਾਰੀ ਸਕੋਪਰ ਕਹਿ ਰਹੇ ਨੇ ਨਾਈਸ। ਹੈਰੀ ਸਿੰਘ ਕਹਿ ਰਹੇ ਨੇ thanks for showing From Australia, it's my own town. Thank you ਜੀ। ਮਨੋਜ ਪੁੱਚਰ ਕਹਿ ਰਹੇ ਨੇ ਸੂਰੀ ਸਾਹਿਬ ਆਜੋ ਸੇਵਾ ਨਹੀਂ, ਮਿਹਰਬਾਨੀ ਜੀ। ਮੈਂ ਨਾਲ ਦੀ ਨਾਲ ਸ਼ਹਿਰ ਵੱਲ ਨੂੰ ਫੋਟੋ ਕਰਾਂ ਜਰਾ। ਸਾਡਾ ਸ਼ਹਿਰ ਲਵ you ਕਹਿ ਰਹੇ ਨੇ ਮੱਲੀ ਰਿੰਕੂ ਜੀ। ਰਾਣਾ ਰੂਪ ਰਾਣੀ ਕਹਿ ਰਹੇ ਨੇ ਭੱਦੀ ਰੋਡ ਤੇ ਜਾਓ। ਜਾਏ ਜੀ, ਅਸੀਂ ਉੱਧਰ ਤੋਂ ਹੀ ਆਏ ਆ। ਸੁਖਵਿੰਦਰ ਸੁੱਖ ਕਹਿ ਰਹੇ ਨੇ ਮਾਈ ਸਿਟੀ ਨਾਈਸ। ਰਜੀਵ ਸੂਰੀ ਕਹਿ ਰਹੇ ਨੇ ਗੁੱਡ ਜੋਬ ਬ్రో। ਇਹ ਮੇਰਾ ਵੱਡਾ ਭਰਾ ਤਾਏ ਦਾ ਮੁੰਡਾ, ਉਹ ਵੀ ਸਾਨੂੰ ਐਪਰੀਸੀਏਸ਼ਨ ਭੇਜ ਰਿਹਾ। ਤਾਂ ਅੱਜ ਕੱਲ ਇਹ ਹਾਲਾਤ ਬਣ ਗਏ ਨੇ, ਕਮੈਂਟੋ ਕਮੈਂਟ ਹੀ ਹੁੰਦਾ ਹੁੰਦਾ। ਚਲੋ ਸ਼ੁਕਰੀਆ ਜੀ, ਜਿਹੜੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਕਮੈਂਟ ਕਰ ਰਹੇ ਨੇ, ਸਾਰੇ ਹੀ ਸਾਡੇ ਲਈ ਬਹੁਤ ਸਤਿਕਾਰਯੋਗ ਨੇ। ਸੁਖਵਿੰਦਰ ਪੂਨੀ ਕਹਿ ਰਹੇ ਨੇ ਗੁੱਡ ਜੌਬ ਬ్రో। ਇਹ ਗੜਸ਼ੰਕਰ ਰੋਡ ਹੈ ਤੇ ਮਾੜਾ ਜਿਹਾ ਅੱਗੇ ਲੈ ਜਾ, ਫਿਰ ਉੱਤੋਂ ਘੁਮਾ ਕੇ ਆਪਾਂ ਵੀਡੀਓ ਨੂੰ ਰੈਪ ਅਪ ਕਰ ਦੇਣਾ। ਵੀਡੀਓ ਬਹੁਤੀ ਲੰਬੀ ਵੀ ਨਹੀਂ ਕਰਨੀ ਕਿਉਂਕਿ ਫਿਰ ਭੈਣ ਭਰਾ ਬੋਰ ਵੀ ਨਾ ਹੋ ਜਾਣ। ਕੁਲਵਿੰਦਰ ਸਿੰਘ, ਕੁਲਦੀਪ ਸਿੰਘ ਮੱਲ ਕਹਿ ਰਹੇ ਨੇ ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਔਰ ਬਈ ਅਸੀਂ ਘਾਟੇ ਤੇ ਜਾ ਕੇ ਆਏ ਆ, ਮੈਂ ਕਹਿੰਦਾ ਆਨੰਦ ਆ ਗਿਆ। ਹੁਣ ਲਗਾਤਾਰ ਆਉਂਦੇ ਰਵਾਂਗੇ। ਪਿੱਛੇ ਜੇ ਗੈਪ ਪੈ ਗਿਆ ਸੀ, ਨਹੀਂ ਜਾ ਆਉਂਦਾ ਸੀ, ਲੇਕਿਨ ਉਹਦੇ ਵਰਗਾ ਨਜ਼ਾਰਾ ਕਿਤੇ ਨਹੀਂ ਵੀ। balachour ਵਾਲਿਓ, ਤੁਹਾਡੇ ਨੇੜੇ ਸਵਰਗ ਹੈ। ਟਾਈਮ ਜਿਹਾ ਕੱਢ ਕੇ ਕਿਤੇ ਜਾ ਕੇ ਆਇਆ ਕਰੋ, ਮਜ਼ਾ ਆ ਜਾਂਦਾ ਹੈ। ਔਰ ਉੱਥੇ ਤਾਂ ਸਾਡੇ ਜਿੰਨੇ ਮੌਂਕੀ ਨੇ ਵਾਕਫ ਵੀ ਹੋ ਗਏ। ਇੱਕ ਕੋ ਗੱਡੀ ਰੋਕੀ ਸੀ, ਸਾਰੇ ਹੀ ਆ ਗਏ। ਫੇਰ ਹੌਲੀ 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 ਵਿਜੇ ਕਹਿੰਦੇ ਸਾਡੇ ਸਾਰਿਆਂ ਦੇ ਪੂਰਵਜ ਆ, ਪਛਾਣਦੇ ਆ। ਚਲੋ ਹਰਕਤਾਂ ਨਾ ਸਾਡੀਆਂ ਉੱਦਾਂ ਦੀਆਂ ਹੁਣ ਹੈ, ਪਰ ਠੀਕ ਹੈ। ਪਰ ਪ੍ਰਮਾਤਮਾ ਦੇਖ ਲਓ ਹਰ ਇੱਕ ਦਾ ਤਾਣਾ ਬਾਣਾ ਆਪੇ ਲਿਖਦਾ, ਬੰਦਾ ਖਿੱਚੇ ਚਲੇ ਜਾਂਦਾ। ਲਾਡੀ ਪਨਮ ਸਿੰਘ ਕਹਿ ਰਹੇ ਨੇ ਸੂਰੀ ਸਾਹਿਬ ਮੌਸਮ ਬਹੁਤ ਵਧੀਆ, ਇੱਕ ਗਾਣਾ ਹੋ ਜਾਏ। ਹੁਣੇ ਹੀ ਬੰਦ ਕਰਨ ਤੋਂ ਪਹਿਲਾਂ ਪਹਿਲਾਂ ਗਾਉਣਾ ਜੀ ਮੈਂ। ਗੈਰੀ ਗੈਰੀ ਕਹਿ ਰਹੇ ਨੇ ਗੁੱਡ ਜੌਬ ਬ్రో। ਬਲਵੀਰ ਸਿੰਘ ਕਹਿ ਰਹੇ ਨੇ ਵਾਪਸ ਜਾਂਦੇ ਹੋਏ ਭਾਜੀ ਮਹਿੰਦੀਪੁਰ ਖਾਲਸਾ ਸਕੂਲ ਦੇ ਕੋਲ ਵਾਲਾ ਰੋਡ ਵੀ ਕਵਰ ਕਰ ਜਾਇਓ, ਬਹੁਤ ਬੁਰਾ ਹਾਲ ਹੈ ਸਕੂਲ ਦੇ ਕੋਲ ਦਾ, ਜਦੋਂ ਮੀਂਹ ਪੈ ਜਾਂਦਾ ਹੈ ਤਾਂ ਲੰਘਣਾ ਬਹੁਤ ਮੁਸ਼ਕਿਲ ਹੋ ਜਾਂਦਾ। ਕੋਈ ਨਹੀਂ, ਸਪੈਸ਼ਲ ਜਾਵਾਂਗੇ ਜੀ, ਸਕੂਲ ਦੀ ਛੁੱਟੀ ਦੇ ਟਾਈਮ ਹੀ ਜਾਵਾਂਗੇ। ਉਹ ਦੇਖੀ ਵੀਰਾ ਦੇਖੀ। ਸੁਰਿੰਦਰ ਸਿੰਘ ਹਾਏ ਲਿਖ ਰਹੇ ਨੇ। ਸ਼ਮਾ ਸੈਣੀ ਸੈਣੀ ਗੁੱਡ ਜੋਬ ਭਾਜੀ, ਧੰਨਵਾਦ ਜੀ। ਗੈਰੀ ਗੈਰੀ ਜੀ ਲਿਖ ਰਹੇ ਨੇ ਨਾਈਸ ਬ్రో। ਕਿੱਦਾਂ ਗੱਡੀ ਮੋੜ ਲਈਏ ਹੁਣ ਆਪਾਂ ਕੀ ਗੜ੍ਹ ਸ਼ੰਕਰ ਜਾਣਾ ਮੰਗਦਾ ਤੂੰ?
ਅੱਗੇ ਹੈਗਾ ਕੱਟ ਉਹਦਾ nawanshahr ਸਿੱਧਾ।
ਕੱਟ ਹੈਗੀ ਆ। ਚਲੋ ਫਿਰ ਬਹੁਤ ਸ਼ੁਕਰੀਆ ਜੀ ਤੁਹਾਡੇ ਇੰਨੇ ਪਿਆਰ ਲਈ, ਇੰਨੇ ਐਪਰੀਸੀਏਸ਼ਨ ਲਈ। ਬਹੁਤ ਜਲਦੀ balachour ਅਸੀਂ ਆਵਾਂਗੇ ਹੁਣ ਦੁਆਰ ਤੇ। ਮੇਰਾ ਪਿੰਡ ਸਿਆਣਾ ਜੀ, ਬਹੁਤ ਸ਼ੁਕਰੀਆ ਕਹਿ ਰਹੇ ਨੇ ਸੋਨੀ ਸਿੰਘ, ਸੋਨੀ ਸਿੰਘ ਜੀ। ਪਰਮਜੀਤ ਕਹਿ ਰਹੇ ਨੇ ਵੈਰੀ ਵੀਰ ਜੀ ਗੁੱਡ ਜੌਬ, ਧੰਨਵਾਦ ਜੀ। ਤੇ ਹੁਣ ਅਸੀਂ balachour, nawanshahr, ਗੜ੍ਹਸ਼ੰਕਰ, ਬੰਗਿਆਂ ਵਿਖੇ, ਔੜ ਵਿਖੇ, ਰਾਹੋਂ ਵਿਖੇ ਕੋਸ਼ਿਸ਼ ਕਰਾਂਗੇ, ਵਾਅਦਾ ਤਾਂ ਨਹੀਂ ਹੈ, ਕੋਸ਼ਿਸ਼ ਕਰਾਂਗੇ ਕਿ ਅਸੀਂ ਇੱਕ ਇੱਕ ਵੀਡੀਓ ਜ਼ਰੂਰ ਬਣਾਈਏ ਤਾਂ ਜੋ ਲੋਕਾਂ ਦੀ ਰਾਏ ਲਈ ਜਾ ਸਕੇ, ਸਾਡੇ ਪਰਿਵਾਰਕ ਮੈਂਬਰਾਂ ਦੀ ਰਾਏ ਲਈ ਜਾ ਸਕੇ, ਉਹਨਾਂ ਤੋਂ ਜਾਣ ਸਕੀਏ ਕਿ ਉਹਨਾਂ ਨੂੰ ਕੀ ਲੱਗਦਾ ਹੈ ਕਿ ਕਿਹੜਾ ਲੀਡਰ ਬਾਜੀ ਮਾਰ ਸਕਦਾ, ਕਿਹਦਾ ਦਾਅ ਲੱਗ ਸਕਦਾ। ਮੈਂ ਤਾਂ ਇਹੀ ਕਹੂੰਗਾ, ਬਾਜੀ ਤਾਂ ਚਲੋ ਛੱਡੋ, ਦਾਅ ਦੀ ਗੱਲ ਕਰਦੇ ਆ, ਕਿਉਂਕਿ ਮੈਂ ਅੱਜ ਇੱਕ ਸ਼ੇਅਰ ਲਿਖਿਆ, ਕਹਿੰਦਾ ਕਿ ਸਾਡਾ ਜਿਹਦੇ ਜਿਹਦੇ ਨਾਲ ਵਾਹ ਰਿਹਾ ਹੈ, ਉਹੀ ਉਹ ਲਾਉਂਦਾ ਦਾ ਰਿਹਾ ਹੈ। ਇਹ ਤਾਂ ਪੰਜਾਬ ਦੇ ਉੱਤੇ ਗੱਲ ਹੈ ਕਿ ਪੰਜਾਬ ਦੇ ਨਾਲ ਜਿਹੜੇ ਜਿਹੜੇ ਲੀਡਰ ਦਾ ਵਾਹ ਪਿਆ ਹੈ, ਉਹੀ ਉਹ ਲਾਉਂਦਾ ਦਾ ਰਿਹਾ। ਜਿਹੜਾ ਕਹਿੰਦਾ ਸੀ ਕਿ ਬੇਫਿਕਰ ਹੋ ਜਾ, ਤੇਰੇ ਤੇ ਆਂਚ ਨਹੀਂ ਆਉਣ ਦਿੰਦੇ, ਪਤਾ ਲੱਗਿਆ ਉਹੀ ਤਾਂ ਸਾਨੂੰ ਫਸਾ ਰਿਹਾ। ਤਾਂ ਬਚੋ ਬਚੋ, ਜਿਹੜਾ ਜ਼ਿਆਦਾ ਮਿੱਠਾ ਉਹ ਤੋਂ ਬਚੋ, ਕਿਉਂਕਿ ਛੁਰੀ ਜਦ ਚੁੱਭਦੀ ਆ ਮਿੱਠੀ ਫਿਰ ਪਤਾ ਨਹੀਂ ਲੱਗਦਾ। ਵਿਸ਼ਾਲ ਸ਼ਰਮਾ ਕਹਿ ਰਹੇ ਸੌਂਗ ਤਾਂ ਕਰ ਦੋ ਕੋਈ। ਬਸ ਇਹਨਾਂ ਚੱਕਰਾਂ 'ਚ ਹੀ ਹੈ ਜੀ, ਹੁਣ ਥੋੜੇ ਜਿਹੇ ਪੈਸੇ ਜੋੜ ਲਏ, ਦੁਬਾਰਾ ਤੇ ਫੇਰ ਖਰਾਬ ਕਰ ਦੇਣੇ ਮੈਂ ਸਾਰੇ, ਚਿੰਤਾ ਨਾ ਕਰੋ। ਸਤਵੀਰ ਨਾਰਾ ਜੀ ਕਹਿ ਰਹੇ ਨੇ ਗੁੱਡ ਜੋਬ ਬ్రో, ਧੰਨਵਾਦ ਜੀ, ਧੰਨਵਾਦ ਸਰ। ਜਿੰਨਿਆਂ ਨੇ ਵੀ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਕਮੈਂਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਦਿੰਦੇ ਜੀ ਬਾਹਰੋਂ। ਰਾਜਦੀਪ ਮੰਡੇਰ ਜੀ ਕਹਿ ਰਹੇ ਨੇ ਰਾਈਟ ਹੈ ਜੀ, ਧੰਨਵਾਦ ਸਰ। ਤੇ ਇਹਦੇ ਕਿਹੜਾ ਗੀਤ ਸੁਣਾ ਦੀ ਹੁਣ ਜਾਂਦੇ ਜਾਂਦੇ? ਸਵੇਰੇ ਤਾਂ ਸੁਣਾਇਆ ਸੀ ਆਪਾਂ ਨਵੇਂ ਸ਼ਹਿਰ ਦੇ ਨਵੇਂ ਸ਼ਹਿਰ ਦੇ ਸਾਡੇ ਭੈਣ ਭਰਾਵਾਂ ਨੂੰ ਜੱਟ ਦੀ ਜੂਨ ਬੁਰੀ, ਹੁਣ ਆਪਣਾ ਸੁਣਾਉਣਾ ਕਿਹੜਾ ਸੁਣਾਈਏ?
ਹੂੰ
ਲੈ ਦੇਖੋ ਇੱਧਰ ਗ੍ਰੀਨਰੀ ਫੇਰ।
ਸੁਣਾ ਦਿਓ ਆਪਣੇ ਸੁਣਾ ਦਿਓ।
ਧਾਗਾ ਫੈਕਟਰੀ ਦੇ ਵੀ ਹਾਲਾਤ ਦਿਖਾਲ ਦਿਓ ਬੰਦ ਜੀ, ਦਿਖਾਲ ਦਿਓ। ਓਕੇ, ਬੰਦ ਪਈ ਕਹਿੰਦੇ ਆ। ਕਿਹੜਾ ਸੁਣਾਈਏ ਵੀ ਜੇ ਗੀਤ ਤੂੰ ਤਾਂ ਸੁਣਦਾ ਰਹਿਣਾ ਯਾਰ, ਉਹ ਸੁਣਾਈਏ।
ਜਿਹੜਾ ਹੁਣ ਕੀਤਾ ਉਹੀ ਸੁਣਾ।
ਮੈਂ ਗੀਤ ਲਿਖਿਆ ਸੀਗਾ ਜੀ ਕਾਫੀ ਸਮਾਂ ਪਹਿਲਾਂ, ਸਾਡਾ ਜੱਗ ਤੇ ਨਹੀਂ ਕੋਈ ਦਿਲ ਜਾਨੀ ਹੈ, ਸੁਣਿਓ ਤੁਹਾਨੂੰ ਅੱਛਾ ਲੱਗੇਗਾ।
ਹੂੰ
ਹੂੰ ਵਿੱਕੀ ਸ਼ਰਮਾ ਜੀ, ਐਂਜਲ ਕੌਰ ਜੀ, ਹੁਣ ਗੀਤ ਸੁਣੋ ਜੀ। ਹੂੰ ਸਾਡਾ ਜੱਗ ਤੇ ਨਹੀਂ ਕੋਈ ਦਿਲ ਜਾਨੀ, ਕਿਹਦੇ ਕੋਲੇ ਦੁੱਖ ਫੋਲੀਏ। ਸੇਠੀ ਭਾਈ ਨੂੰ ਬੜਾ ਪਸੰਦ ਹੈ ਜੀ, ਸੇਠੀ ਭਾਜੀ ਸੁਣ ਰਹੇ ਆ, ਸੇਠੀ ਬਜਾੜ ਜੀ, ਹਰਿੰਦਰ ਬਜਾੜ ਜੀ ਇਹ ਸੁਣ ਰਹੇ ਆ, ਧਿਆਨ ਨਾਲ। ਸਾਡਾ ਜੱਗ ਤੇ ਨਹੀਂ ਕੋਈ ਦਿਲ ਜਾਨੀ, ਕਿਹਦੇ ਕੋਲੇ ਦੁੱਖ ਫੋਲੀਏ। ਗਮਾਂ ਚ ਲੰਘ ਚੱਲੀ ਰੁੱਤ ਮਸਤਾਨੀ, ਕਿਹਦੇ ਕੋਲੇ ਦੁੱਖ ਫੋਲੀਏ। ਆਪਣਾ ਬਣਾ ਕੇ ਜਿਹਨੂੰ ਵੀ ਮੈਂ ਗਲ ਲਾਇਆ, ਬਣ ਕੇ ਗੈਰ ਉਹਨੇ ਮਜ਼ਾਕ ਉਡਾਇਆ। ਮਜ਼ਾਕ ਬਣ ਗਈ ਸਾਡੀ ਜ਼ਿੰਦਗਾਨੀ, ਕਿਹਦੇ ਕੋਲੇ ਦੁੱਖ ਫੋਲੀਏ। ਤੂੰ ਮੇਰੀ ਗਰਾਰੀ ਖਰਾਬ ਕਰਤੀ ਝਟਕਾ ਦੇ ਕੇ।
ਨਹੀਂ, ਸਾਜ਼ ਵਜਾਏ ਜੀ, ਸਾਜ਼ ਵਜਾਏ।
ਅੱਛਾ, ਸਾਜ਼ ਵਜਾਏ ਆ।
ਵਰਕੇ ਹੀ ਕਾਲੇ ਕੀਤੇ ਅੱਜ ਤੀਕ ਮੈਂ, ਜਿਹੜੀ ਲੇਖਾਂ ਨੂੰ ਸਵਾਰੇ ਲੱਭਾਂ ਕਿੱਥੋਂ ਲੀਕ ਮੈਂ। ਕਿੰਨੀ ਬੀਤ ਗਈ ਹੁੰਦੀ ਏ ਹੈਰਾਨੀ, ਕਿਹਦੇ ਕੋਲੇ ਦੁੱਖ ਫੋਲੀਏ। ਸਾਡਾ ਜੱਗ ਤੇ ਨਹੀਂ ਕੋਈ ਦਿਲ ਜਾਨੀ, ਕਿਹਦੇ ਕੋਲੇ ਦੁੱਖ ਫੋਲੀਏ। ਸੱਚਾ ਰੱਬ ਰਹਿੰਦਾ ਦੁੱਖਾਂ ਨਾਲ ਤੋਲਦਾ, ਦਰਦ ਦਨੇਸ਼ ਗੀਤਾਂ ਵਿੱਚ ਫੋਲਦਾ। ਦੁੱਖ ਦੱਸਣਾ ਕੀ ਬੋਲ ਕੇ ਜ਼ੁਬਾਨੀ, ਕਿਹਦੇ ਕੋਲੇ ਦੁੱਖ ਫੋਲੀਏ। ਸਾਡਾ ਜੱਗ ਤੇ ਨਹੀਂ ਕੋਈ ਦਿਲ ਜਾਨੀ, ਕਿਹਦੇ ਕੋਲੇ ਦੁੱਖ ਫੋਲੀਏ। ਕੋਸ਼ਿਸ਼ ਤਾਂ ਮੈਂ ਕੀਤੀ, ਪਰ ਐਕਸਟਰਾ ਗਰਾਰੀਆਂ ਜਿਹੜੀਆਂ ਲੱਗੀਆਂ ਉਹ ਝਟਕਿਆਂ ਕਰਕੇ ਲੱਗੀਆਂ। ਤਾਂ ਤੁਸੀਂ ਇਹ ਮਹਿਸੂਸ ਕਰ ਸਕਦੇ ਹੋ ਕਿ ਸੜਕਾਂ ਦਾ ਇਹ ਹਾਲ ਹੈ ਕਿ ਜੇ ਸਿੰਗਰ ਦੀ ਗਰਾਰੀ ਨਹੀਂ ਲੱਗਦੀ ਤਾਂ ਸੜਕ ਤੇ ਲਿਆਓ, ਗੱਡੀ 'ਚ ਬਿਠਾ ਦਿਓ, ਗਾਣਾ ਗਾਉਣਾ ਸ਼ੁਰੂ ਕਰ ਦਿਓ, ਗਰਾਰੀਆਂ ਲੱਗ ਜਾਊਗੀਆਂ। ਚਲੋ ਬਹੁਤ ਬਹੁਤ ਸ਼ੁਕਰੀਆ ਜੀ, ਜਿਹੜੇ ਕਮੈਂਟਸ ਜਿਨ੍ਹਾਂ ਨੇ ਵਾਹ ਉਸਤਾਦ ਵਾਹ ਲਿਖਿਆ ਉਹਨਾਂ ਦਾ ਵੀ ਧੰਨਵਾਦ, ਤੇ ਜਿਨ੍ਹਾਂ ਨੂੰ ਨਹੀਂ ਵੀ ਚੰਗਾ ਲੱਗਿਆ ਮੈਂ ਕੋਸ਼ਿਸ਼ ਕਰਕੇ ਇਹਨੂੰ ਸੁਧਾਰਨ ਦੀ ਕੋਸ਼ਿਸ਼ ਕਰ ਲਓ। ਵਿਸ਼ਾਲ ਸ਼ਰਮਾ ਜੀ ਨੇ ਦਿਲ ਭੇਜਤਾ, ਉਹਨਾਂ ਦੀ ਡਿਮਾਂਡ ਤੇ ਆਪਾਂ ਗੀਤ ਗਾਇਆ ਤੇ ਉਹਨਾਂ ਨੇ ਦਿਲ ਭੇਜਤਾ। ਬਹੁਤ ਬਹੁਤ ਸ਼ੁਕਰੀਆ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੀਆਂ ਜਿੰਨੀਆਂ ਨੇਕ ਮੁਰਾਦਾਂ ਨੇ ਸਾਰੀਆਂ ਪੂਰੀਆਂ ਹੋਣ, ਤੁਹਾਡਾ ਪਰਿਵਾਰ ਚੜ੍ਹਦੀ ਕਲਾ 'ਚ ਰਵੇ, ਤੁਹਾਡਾ ਪੂਰਾ ਪਰਿਵਾਰ ਤੰਦਰੁਸਤ ਰਵੇ। ਬਹੁਤ ਬਹੁਤ ਸ਼ੁਕਰੀਆ। ਬਣੇ ਰਹਿਣਾ pb32 Nawanshahr ਨਾਲ ਆਪਣੀ ਛੋਟੀ ਵੀਰ ਦਿਨੇਸ਼ ਸੂਰੀ ਤੇ ਅੱਜ ਡਰਾਈਵਰ ਬਣੇ ਹੋਏ ਕੈਮਰਾਮੈਨ ਵਿਜੇ ਕੁਮਾਰ ਨੂੰ ਦਿਓ ਇਜਾਜ਼ਤ। ਬਹੁਤ ਜਲਦੀ ਫਿਰ ਤੋਂ ਆਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।